ਹਾਂਜੀ, ਜਿੰਨੇ ਵੀ ਨੌਜਵਾਨ ਮੈਨੂੰ ਸੁਣਦੇ ਆ, ਮੇਰੀ ਇਸ ਗੱਲ ਨੂੰ ਧਿਆਨ ਦੇ ਨਾਲ ਨੋਟ ਕਰਿਓ ਤੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਕੇ ਹਰ ਇੱਕ ਨੌਜਵਾਨ ਦੇ ਫੋਨ ਦੇ ਵਿੱਚ ਪਹੁੰਚਦੀ ਕਰ ਦਿਓ। ਪਹਿਲੀ ਗੱਲ ਤਾਂ ਇਹ ਕਿ Bhaana Sidhu ਦੀ ਰਿਹਾਈ ਦੇ ਵਾਸਤੇ ਹੁਣ ਪੰਜ ਤਰੀਕ ਦੀ ਬਜਾਏ ਮੋਰਚਾ ਤਿੰਨ ਤਰੀਕ ਨੂੰ ਸੰਗਰੂਰ ਦੇ ਵਿੱਚ ਲਾਇਆ ਜਾਊਗਾ, ਕਿਉਂਕਿ ਤੁਹਾਨੂੰ ਪਤਾ ਹੀ ਆ ਕਿ Bhaana Sidhu ਦੇ ਉੱਪਰ ਕਿੰਨਾ ਜ਼ੁਲਮ ਕੀਤਾ ਜਾ ਰਿਹਾ। ਉਹ ਸਾਰੀਆਂ ਗੱਲਾਂ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ, Bhaana Sidhu ਦੇ ਉੱਪਰ ਹੁੰਦੇ ਜ਼ੁਲਮ ਨੂੰ ਦੇਖਦੇ ਹੋਏ ਪੰਜ ਤਰੀਕ ਦੀ ਬਜਾਏ ਹੁਣ ਤਿੰਨ ਤਰੀਕ ਨੂੰ ਮੋਰਚਾ ਸੰਗਰੂਰ ਦੇ ਵਿੱਚ ਲਾਇਆ ਜਾਊਗਾ। ਸੋ ਸਾਰੇ ਨੌਜਵਾਨਾਂ ਨੇ, ਸਾਰੀਆਂ ਮੇਰੀਆਂ ਭੈਣਾਂ ਨੇ, ਮਾਵਾਂ ਨੇ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਸਾਥ ਦੇਣਾ। ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਕਿ Bhaana Sidhu ਨੇ ਜਿਨ੍ਹਾਂ ਲੋਕਾਂ ਦੇ ਪੈਸੇ ਠੱਗ ਏਜੰਟਾਂ ਦੇ ਕੋਲ ਫਸੇ ਹੋਏ ਸੀ, ਉਹਨਾਂ ਲੋਕਾਂ ਦੇ ਪੈਸੇ, ਉਹਨਾਂ ਦੀ ਹੱਕ ਦੀ ਕਮਾਈ ਠੱਗ ਏਜੰਟਾਂ ਤੋਂ ਕਢਵਾ ਕੇ ਉਹਨਾਂ ਨੂੰ ਦਿੱਤੀ। ਕਿੰਨਾ ਇਕੱਠ ਹੁੰਦਾ ਸੀ Bhaana Sidhu ਦੇ ਦਰਾਂ ਦੇ ਵਿੱਚ, ਕਿੰਨੇ ਲੋਕਾਂ ਦੀ ਉਮੀਦ ਸੀ Bhaana Sidhu। Bhaana Sidhu ਦੀ ਆਵਾਜ਼ ਨੂੰ ਦਬਾਉਣ ਦੇ ਲਈ Bhaana Sidhu ਦੇ ਉੱਪਰ ਚਾਰ ਪਰਚੇ ਪਾ ਦਿੱਤੇ ਗਏ ਤੇ ਉਹਨਾਂ ਦਾ ਫਿਰ ਵੀ ਢਿੱਡ ਨਹੀਂ ਭਰਿਆ। ਫਿਰ ਉਹਨਾਂ ਨੇ ਕੱਲ Bhaana Sidhu ਦੇ ਛੋਟੇ ਭਰਾ ਅਮਨੇ ਦੇ ਉੱਪਰ ਵੀ ਪਰਚਾ ਪਾਤਾ। ਤੇ ਹੁਣ ਮੈਂ ਸਰਕਾਰ ਨੂੰ ਇਹੀ ਕਹਿਣਾ ਵੀ ਤੁਸੀਂ ਭਾਨੇ ਤੇ ਵੀ ਪਰਚਾ ਪਾਤਾ, ਭਾਨੇ ਦੇ ਛੋਟੇ ਭਾਈ ਤੇ ਵੀ ਪਾਤਾ, ਹੁਣ ਭਾਨੇ ਦੇ ਦਾਦਾ ਦਾਦੀ ਬਚੇ ਆ, ਉਹਨਾਂ ਤੇ ਵੀ ਪਰਚਾ ਪਾ ਦਿਓ। ਜਾਂ ਜਿਹੜੇ ਨੌਜਵਾਨ ਪੰਜਾਬ ਦੀ ਗੱਲ ਕਰਦੇ ਆ, ਪੰਜਾਬੀਅਤ ਦੀ ਗੱਲ ਕਰਦੇ ਆ, ਉਹਨਾਂ ਸਾਰਿਆਂ ਨੂੰ ਲਾਈਨ ਦੇ ਵਿੱਚ ਖੜਾ ਕੇ ਗੋਲੀ ਮਾਰ ਦਿਓ। ਤੁਸੀਂ ਪਰਚੇ ਵੀ ਕਿਹੋ ਜਿਹੇ ਪਾਉਣੇ ਹੋ, ਕਿਵੇਂ ਤੁਸੀਂ ਜਲੀਲ ਕਰਦੇ ਹੋ? ਜਲੀਲ ਕਰਨ ਦੇ ਨਾਲੋਂ ਬਿਹਤਰ ਆ ਤੁਸੀਂ ਸਾਰੇ ਨੌਜਵਾਨਾਂ ਨੂੰ ਲਾਈਨ ਦੇ ਵਿੱਚ ਖੜਾ ਕਰੋ ਤੇ ਸਾਰਿਆਂ ਦੇ ਗੋਲੀ ਮਾਰ ਦਿਓ। ਜਲੀਲ ਤਾਂ ਨਾ ਕਰੋ ਘੱਟੋ ਘੱਟ ਬੰਦੇ ਨੂੰ। ਚਾਰ ਪਰਚੇ ਪਾਏ, ਪਾਏ ਵੀ ਕਾਹਦੇ? ਵੀ ਦਸ ਹਜ਼ਾਰ ਮੰਗਿਆ, ਬਲੈਕਮੇਲ ਕੀਤਾ, ਚੋਰੀ ਕੀਤੀ। ਲੈ ਦੱਸੋ। ਪਹਿਲਾਂ ਵੀ ਮੈਂ ਤੁਹਾਨੂੰ ਦੱਸਿਆ ਵੀ ਭਾਨੇ ਦੇ ਪਿੰਡ ਜਾ ਕੇ ਪਤਾ ਕਰੋ, ਲੋੜਵੰਦਾਂ ਨੂੰ ਉਹਨੇ ਘਰ ਪਵਾ ਕੇ ਦਿੱਤੇ। ਆ ਰਾਜਪੁਰੇ ਦਾ ਮੁੰਡਾ ਸੀ ਇੱਕ, ਉਹਨੂੰ ਅੱਖ ਤੋਂ ਦੀਂਹਦਾ ਨਹੀਂ ਸੀਗਾ, ਉਹਦੀ ਅੱਖ ਦਾ ਆਪਰੇਸ਼ਨ ਕਰਾ ਕੇ ਦਿੱਤਾ ਭਾਨੇ ਨੇ। ਅੱਜ ਭਾਨੇ ਦੀ ਬਦੌਲਤ ਉਹ ਬੰਦਾ ਦੁਨੀਆ ਦੇਖ ਸਕਦਾ। ਤੇ ਤੁਸੀਂ ਬੰਦੇ ਨੂੰ ਜਲੀਲ ਕਰੀ ਜਾਂਦੇ ਹੋ ਵੀ ਉਹਨੇ ਚੈਨੀ ਚੋਰੀ ਕੀਤੀ ਆ, ਉਹਨੇ ਦਸ ਹਜ਼ਾਰ ਰੁਪਈਆ ਮੰਗਿਆ। ਮਾੜੀ ਮੋਟੀ ਸ਼ਰਮ ਕਰੋ ਯਾਰ। ਤੁਹਾਨੂੰ ਤਾਂ Bhaana Sidhu ਨੂੰ ਸਨਮਾਨਿਤ ਕਰਨਾ ਚਾਹੀਦਾ ਸੀ ਕਿ ਜਿਹੜਾ ਕੰਮ ਪ੍ਰਸ਼ਾਸਨ ਦਾ ਉਹ Bhaana Sidhu ਕਰ ਰਿਹਾ, ਜਿਹੜਾ ਕੰਮ ਸਰਕਾਰ ਨੂੰ ਕਰਨਾ ਚਾਹੀਦਾ ਉਹ Bhaana Sidhu ਕਰ ਰਿਹਾ। ਇਹ ਦੇਖਦੇ ਹੋਏ ਤੁਹਾਨੂੰ Bhaana Sidhu ਨੂੰ ਸਨਮਾਨਿਤ ਕਰਨਾ ਚਾਹੀਦਾ ਸੀ, ਪਰ ਤੁਸੀਂ ਜਲੀਲ ਕਰਨ ਤੇ ਲੱਗੇ ਹੋਏ ਹੋ।
ਤੇ ਮੈਂ ਨੌਜਵਾਨਾਂ ਦੇ ਅੱਗੇ ਬੇਨਤੀ ਕਰਦਾ ਕਿ ਨੌਜਵਾਨੋ, ਮੇਰੀਆਂ ਭੈਣਾਂ ਜਿਹੜੀਆਂ ਮੈਨੂੰ ਸੁਣਦੀਆਂ ਨੇ, ਮੇਰੀਆਂ ਮਾਵਾਂ, ਸਾਰੇ ਨੌਜਵਾਨਾਂ ਦੇ ਅੱਗੇ ਮੈਂ ਬੇਨਤੀ ਕਰਦਾ ਕਿ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਤੁਸੀਂ ਸਾਥ ਦੇਣਾ, ਤੁਹਾਡੇ ਸਾਥ ਦੀ ਬਹੁਤ ਲੋੜ ਆ। ਆ ਜਿਹੜੀਆਂ ਦੋ ਤਿੰਨ ਕਤੀੜਾਂ ਭੌਂਕਦੀਆਂ ਨੇ, ਇਹਨਾਂ ਨੂੰ ਭੌਂਕੀ ਜਾਣ ਦਿਓ, ਠੀਕ ਆ? ਇਹਨਾਂ ਨੂੰ ਬਾਹਲਾ ਤੁਸੀਂ ਸਿਰ ਨਾ ਚਾੜਿਆ ਕਰੋ। ਆ ਮੇਰੇ ਬਾਰੇ ਬਕਵਾਸ ਕਰਦੇ ਆ, ਮੈਨੂੰ ਪਤਾ, ਪਰ ਕੋਈ ਗੱਲ ਨਹੀਂ, ਆਪਾਂ ਆਪਦੇ ਭਰਾ ਦੇ ਨਾਲ ਠੋਕ ਕੇ ਖੜੇ ਆ। ਪਹੁੰਚਾਂਗੇ ਤਿੰਨ ਤਰੀਕ ਨੂੰ ਤੇ ਤੁਸੀਂ ਵੀ ਸਾਰਿਆਂ ਨੇ ਪਹੁੰਚਣਾਗਾ ਤਾਂ ਕਿ ਆਪਾਂ ਸਾਰੇ ਇਕੱਠੇ ਹੋ ਕੇ ਆਪਣੇ ਭਰਾ Bhaana Sidhu ਨੂੰ ਜਲਦੀ ਤੋਂ ਜਲਦੀ ਰਿਹਾ ਕਰਵਾਈਏ। ਜਿੰਨੇ ਪਰਚੇ ਹੋਏ ਆ Bhaana Sidhu ਤੇ ਜਾਂ ਉਹਦੇ ਛੋਟੇ ਭਰਾ ਅਮਨੇ ਤੇ, ਆਪਾਂ ਰੱਦ ਕਰਵਾਉਣੇ ਆ, ਤੇ ਰੱਦ ਉਦੋਂ ਹੋਣਗੇ ਜਦੋਂ ਤੁਸੀਂ ਸਾਡਾ ਸਾਥ ਦਿਓਗੇ।